ਬਰਨਾਲਾ ਤੋਂ ਨਿਕਲ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੁਕਾਨਦਾਰ ਨੂੰ ਨਿਸ਼ਾਨਾ ਬਣਾਉਂਦੇ ਉਸ ਦੇ ਸਿਰ 'ਚ ਕੈਂਚੀਆਂ ਮਾਰ ਕੇ ਉਸ ਤੋਂ ਨਕਦੀ ਦੀ ਕੀਤੀ ਲੁੱਟ। ਬਰਨਾਲਾ ਦੇ ਸੰਧੂ ਪੱਤੀ ਸਕੂਲ ਕੋਲੋਂ ਇੱਕ ਮੈਡੀਕਲ ਦੀ ਦੁਕਾਨ ਕਰਨ ਵਾਲੇ ਸੰਦੀਪ ਗੁਲਾਟੀ ਦੇ ਨਾਮ ਦੇ ਵਿਅਕਤੀ ਨੂੰ ਚੋਰਾਂ ਨੇ ਨਿਸ਼ਾਨਾ ਬਣਾਉਂਦੇ ਉਸ ਤੋਂ ਲੁੱਟ ਕੀਤੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮੈਡੀਕਲ ਦੇ ਦੁਕਾਨ ਵਾਲੇ ਸੰਦੀਪ ਗੁਲਾਟੀ ਨੇ ਦੱਸਿਆ ਕਿ ਉਹ ਬੀਤੀ ਰਾਤ ਜਦੋਂ ਦੁਕਾਨ ਬੰਦ ਕਰ ਰਿਹਾ ਸੀ, ਉਸ ਦੇ ਪਾਸ ਤਿੰਨ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ, ਜਿਨ੍ਹਾਂ ਵਿੱਚੋਂ ਨੌਜਵਾਨ ਆ ਕੇ ਉਸ ਨੂੰ ਕਹਿਣ ਲੱਗੇ ਕਿ ਉਹਨਾਂ ਨੂੰ ਖਾਂਸੀ ਦੀ ਦਵਾਈ ਦਿੱਤੀ ਜਾਵੇ। ਜਦੋਂ ਉਹਨਾਂ ਨੇ ਖਾਂਸੀ ਦੀ ਦਵਾਈ ਦਿੱਤੀ ਤਾਂ ਉਹਨਾਂ ਨੇ ਕਿਹਾ ਕਿ ਇੱਕ ਸੀਸੀ ਵੀ ਦਿੱਤੀ ਜਾਵੇ। ਖਾਂਸੀ ਤੋਂ ਜ਼ਿਆਦਾ ਬਾਅਦ ਉਸਨੇ ਕਿਹਾ ਕਿ ਪੈਸੇ ਅਸੀਂ ਤੁਹਾਨੂੰ ਦਿੰਦੇ ਹਾਂ। ਐਨੇ ਵਿੱਚੋਂ ਹੀ ਦੋ ਤੀਸਰੇ ਸਾਥੀ ਉਹਨਾਂ ਦੇ ਬਾਹਰ ਖੜ੍ਹੇ ਸੀ, ਉਸ ਨੇ ਸ਼ਟਰ ਨੀਚੇ ਕੀਤਾ ਅਤੇ ਇਸ ਤੋਂ ਬਾਅਦ ਦੋਵੇਂ ਲੁਟੇਰਿਆਂ ਨੇ ਉਸ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਟੇਬਲ ਤੇ ਪਈ ਕੈਂਚੀ ਦੇ ਜਿੰਦਾ ਚੱਕ ਕੇ ਉਸ ਦੇ ਸਿਰ ਉੱਤੇ ਮਾਰਿਆ ਅਤੇ ਕਰਨਾ ਸ਼ੁਰੂ ਕਰ ਦਿੱਤਾ।
ਕੀ ਨਾਮ ਆ ਤੇ ਕੀ ਘਟਨਾ ਵਾਪਰੀ ਤੇ ਕਿੱਥੇ ਦੁਕਾਨ ਸੀ, ਕੀ ਪੂਰਾ ਮਾਮਲਾ?
ਸੰਦੀਪ ਗੁਲਾਟੀ ਨਾਮ ਹੈ ਜੀ ਮੇਰਾ। ਸੰਘੇੜਾ ਚੌਂਕ 'ਚ ਮੇਰੀ ਦੁਕਾਨ ਹੈ ਦਵਾਈਆਂ ਦੀ। ਮੈਂ ਰੋਜ਼ ਤਰ੍ਹਾਂ ਦੁਕਾਨ ਵਧਾ ਕੇ ਘਰੇ ਜਾ ਰਿਹਾ ਸੀ। ਤਿੰਨ ਮੁੰਡੇ ਆਏ ਮੇਰੇ ਕੋਲੇ, ਕਹਿੰਦੇ ਸਾਨੂੰ ਖੰਘ ਦੀ ਦਵਾਈ ਦੇ ਦੇ। ਮੈਂ ਖੰਘ ਦੀ ਦਵਾਈ ਦੇ ਦਿੱਤੀ ਉਹਨਾਂ ਨੂੰ। ਉਹਨਾਂ ਨੇ ਦਵਾਈ ਉਹ 60 ਰੁਪਏ ਬਣੇ, 60 ਰੁਪਏ ਉਹਨਾਂ ਨੇ ਮੈਨੂੰ ਕਹਿੰਦੇ 60 ਰੁਪਏ ਬਣੇ। ਉਹ ਇੱਕ ਦੂਜੇ ਨੂੰ ਕਹਿਣ ਲੱਗੇ, ਕਹਿੰਦੇ ਚੱਲ ਸ਼ੀਸ਼ੀ ਦੇ ਦੇ ਇੱਕ, 160 ਰੁਪਏ ਬਣ ਗਏ। ਮੈਨੂੰ ਕਹਿੰਦੇ ਵੀ ਆਹ ਸ਼ੀਸ਼ੀ ਨਾ ਵੀ ਇੱਕ ਨੂੰ ਵੀ ਤੂੰ ਦੇ ਪੈਸੇ, ਇੱਕ ਦੂਜੇ ਨੂੰ ਕਹਿਣ ਲੱਗ ਗਏ। ਫਿਰ ਜਿਹੜਾ ਤਿੰਨ ਬੰਦੇ ਸੀ, ਜਿਹੜਾ ਤੀਜਾ ਬੰਦਾ ਬਾਹਰ ਖੜ੍ਹਾ ਸੀ, ਦੋ ਬੰਦੇ ਅੰਦਰ ਸੀ, ਤੀਜੇ ਬੰਦੇ ਨੇ ਸ਼ਟਰ ਸੁੱਟਤਾ ਥੱਲੇ, ਦੋ ਬੰਦੇ ਮੈਨੂੰ ਫੜ ਲਿਆ। ਇੱਕ ਨੇ ਚਾਕੂ ਕੱਢ ਲਿਆ, ਮੇਰੇ ਚਾਕੂ ਮਾਰਿਆ ਸਿਰ 'ਚ। ਜਿੰਦਾ ਮੇਰਾ ਕਾਊਂਟਰ ਪਿਆ ਸੀ, ਦੁਕਾਨ ਮੈਂ ਵਧਾ ਰਿਹਾ ਸੀ, ਜਿੰਦਾ ਉਹਨੇ ਮੇਰੇ ਸਿਰ 'ਚ ਮਾਰਿਆ, ਨਾਲੇ ਫੜ ਲਿਆ। ਫਿਰ ਉਹਨੇ ਜਦੋਂ ਜਦੋਂ ਮੈਂ ਰੌਲਾ ਰੂਲਾ ਪਾਇਆ ਅਤੇ ਆਸੇ ਪਾਸੇ ਲੋਕ ਇਕੱਠੇ ਹੋ ਗਏ।
ਤੇ ਕੋਈ ਨਗਦੀ ਵੀ ਗਈ?
ਹਾਂਜੀ ਹਾਂ, 5-7 ਹਜ਼ਾਰ ਰੁਪਇਆ ਸੀ, ਉਹ ਲੈ ਕੇ ਗੱਲੇ 'ਚ ਕੱਢ, ਗੱਲਾ ਉਹਨੇ ਗੱਲੇ 'ਚ ਖੋਲ੍ਹਿਆ, ਗੱਲੇ 'ਚ ਮਾਰਿਆ ਸਾਰੇ ਉਹਨੇ ਮੇਰੇ ਸ਼ੀਸ਼ਿਆਂ ਨੂੰ, ਕੁਰਸੀਆਂ ਤੋੜਤੀਆਂ, ਸਾਰਾ ਨੁਕਸਾਨ ਕਰਤਾ ਉਹਨਾਂ ਨੇ ਮੇਰਾ।
ਨਹੀਂ, ਕਿਸ 'ਤੇ ਸਵਾਰ ਹੋ ਕੇ ਆਏ ਸੀ?
ਮੋਟਰਸਾਈਕਲ 'ਤੇ ਸੀ ਜੀ।
ਕੀ ਮੰਗ ਕਰਦੇ ਹੋ?
ਵੀ ਇਨਸਾਫ ਮਿਲੇ ਜੀ, ਬਸ ਫੜੇ ਜਾਣ ਜੀ ਬਸ ਉਹ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਸਪਤਾਲ ਕਿਹਨੇ ਕਰਵਾਇਆ ਦਾਖਲ?